ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਓਂਕਾਰ ਸਿੰਘ ਪਹੁੰਚ ਚੁੱਕੇ ਆ। ਚਲੋ ਅੱਜ ਵੀ ਬਾਈ ਨਾਲ ਕੋਲ ਹੈਗੇ ਅੱਠ ਨੌ ਲਗਭਗ ਝੋਟੀਆਂ ਹੈਗੀਆਂ। ਤੁਹਾਨੂੰ ਪਤਾ ਬਾਲ ਜ਼ਿਆਦਾਤਰ ਬਾਈ ਹੁਣੀ ਮਲਵਾਣਾ ਹੀ ਲੈ ਕੇ ਆਉਂਦੇ ਆ, ਤੇ ਫਿਰ ਬਾਕੀ ਬਾਈ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ ਜੀ? ਠੀਕ ਠਾਕ?
ਬਾਬਾ ਜੀ ਹੋਰ ਸੁਣਾਓ ਬਾਈ ਜੀ, ਕਿੱਦਾਂ ਜੀ, ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ ਜੀ, ਕੰਮ ਬਹੁਤ ਵਧੀਆ ਜੀ।
ਧੂੜ ਧਾੜ ਬੜੀ ਪੋਏ ਤੋਂ ਹੈ।
ਹਾਂ, ਧੁੰਦ ਬਹੁਤ ਪੈਂਦੀ ਹੈ ਜੀ, ਠੰਡੇ ਮੌਸਮ ਠੰਡੇ ਜ਼ਿਆਦਾ ਅੱਜ ਤਾਂ ਲੱਥੀ ਨਹੀਂ ਹੁਣ ਜੀ।
ਚਲੋ ਮਾੜਾ ਜਿਹਾ ਹੁਣ ਸੰਭਾਲ ਕੇ ਨਹੀਂ ਜਾਣੇ ਬੜੇ ਤੁਸੀਂ ਮੇਰੇ ਬੜਾ ਦੂਰ ਜਾਂਦੇ ਆ, ਮੈਂ ਇੱਧਰ ਤੁਸੀਂ ਉੱਧਰ,
ਹਾਂ, ਨਹੀਂ ਨਹੀਂ, ਹੁਣ ਜਾਂਦੇ ਫਿਰ ਸੰਦੀਪ ਅਸੀਂ ਜ਼ਿਆਦਾ ਦੂਰ ਨਿਕਲ ਗਏ ਹੈਰਗਾ, ਔਖੇ ਹੋ ਗਏ ਜ਼ਿਆਦਾ ਤੇ ਠੰਡ ਦੇ ਵਿੱਚ ਲੇਟ ਫਿਰ ਬਹੁਤ ਆਏ।
ਹਾਲੇ ਤੁਸੀਂ ਬਾਹਲਾ ਔਖੇ ਹੋ ਗਏ। ਕਹਿੰਦਾ ਮੂਸਾ ਪਿੰਡ ਵੀ ਹੁੰਦਾ, ਮੱਝਾਂ ਲੈਣ ਲੱਗੇ ਪਿੰਡ ਬੰਦਾ।
ਹਾਂ ਹਾਂ ਹਾਂ, ਮੂਸੇ ਤੋਂ ਗਾਂਹ ਗਏ ਸੰਦੀਪ ਜੀ, ਫਿਰ ਆਉਂਦੇ ਆਉਂਦੇ ਫਿਰ ਹੋਏ।
ਅੱਛਾ ਅੱਛਾ,
ਮੈਂ ਇੰਨਾ ਨਾ ਚੱਲਿਆ ਬੰਦੇ ਦਾ ਹੋ ਜੂ, ਬੰਦਾ ਵੀ ਹੀਰਾ ਹੈ ਜੀ, ਸਿਫਤ ਕਰਦੇ ਲੋਕ ਉਹਦੀ।
ਨਹੀਂ ਨਹੀਂ ਜ਼ਰੂਰੀ ਹੈ। ਹਾਂ ਹਾਂ ਹਾਂ।
ਹੂੰ, ਸਹੀ ਗੱਲ ਹੈ।
ਕਿੰਨੇ ਬੋਤਲ ਲਈਆਂ ਪਿੰਡੋਂ ਮੱਝਾਂ ਕੋਈ?
ਹਾਂ, ਉਹਦੇ ਲਾਗੋਂ ਲਈਆਂ ਜੀ, ਅੱਗੇ ਗਏ ਹਾਂ।
ਅੱਛਾ ਨੇੜੇ ਨੇੜੇ
ਹਾਂਜੀ ਹਾਂਜੀ, ਇਹ ਹਰਿਆਣੇ ਦੇ ਹਿਸਾਬ ਨਾਲ ਬਾਰਡਰ ਜੇ ਤੇ ਸੰਦੀਪ ਜੀ ਰਹੇ ਆਪਾਂ।
ਬਾਰਡਰ ਜੀ ਲੱਗ ਗਿਆ ਬਸ, ਬਾਰਡਰ ਪਾਰ ਕਰ ਹੀ ਜਾਂਦੇ ਇੱਕ ਸਾਰੇ ਵੇਖਿਆ ਜਾਂਦਾ।
ਹਾਂ ਹਾਂਜੀ ਹਾਂਜੀ,
ਚਲੋ ਹੋਰ ਸੁਣਾਓ?
ਬਹੁਤ ਵਧੀਆ ਜੀ, ਬਹੁਤ ਕਿਰਪਾ ਜੀ ਮਹਾਰਾਜ ਦੀ।
ਮੈਂ ਵੀ ਆਵਾਂ ਸੰਦੀਪ ਵੀਰ ਨੂੰ ਮਿਲਣ, ਮੇਰਾ ਵੀ।
ਆ ਜਾਓ ਆ ਜਾਓ ਆ ਜਾਓ, ਤੁਸੀਂ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਵੀਰੇ, ਸਤਿ ਸ਼੍ਰੀ ਅਕਾਲ। Welcome ਘੋਗਾ ਪਿੰਡ ਆਉਣ ਤੇ ਤੁਹਾਡਾ welcome ਜੀ।
ਹੋਰ ਸੁਣਾਓ?
ਬਹੁਤ ਤੁਹਾਨੂੰ ਮਿਸ ਕਰਦੇ ਹਾਂ ਜੀ। ਸੰਦੀਪ ਵੀਰੇ ਨੂੰ ਬਹੁਤ ਸੋਹਣੀਆਂ ਵੀਡੀਓ ਬਣਾਉਂਦਾ ਓਂਕਾਰ ਵੀਰੇ ਦੀਆਂ, ਬਹੁਤ ਬਹੁਤ ਸੋਹਣੀਆਂ ਮੱਝਾਂ ਇੱਥੇ ਆਉਂਦੀਆਂ ਜੀ,
ਇਹ ਮਸ਼ਹੂਰ ਦਲਾਲ ਆ ਜੀ।
ਅੱਛਾ ਅੱਛਾ,
ਹਾਂ,
ਬਹੁਤ ਸੋਹਣੀਆਂ ਝੋਟੀਆਂ ਇੱਥੇ ਆਉਂਦੀਆਂ। ਜਿਹੜਾ ਖੜਦਾ ਦੁੱਧ ਦੀ ਗਰੰਟੀ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਜੀ ਓਂਕਾਰ ਵੀਰੇ ਕੋਲ। ਬਾਕੀ ਸੰਦੀਪ ਵੀਰੇ ਦਾ ਮੋਸਟ welcome, ਬਹੁਤ ਸੋਹਣੀਆਂ ਵੀਡੀਓ ਬਣਾ ਕੇ ਨੈਟ ਤੇ ਪਾਉਂਦਾ ਜੀ।
ਹੁਣ ਵੀ ਝੋਟੀ ਪਾ ਹੁਣ ਅੰਦਰੋਂ
ਠੀਕ ਨਹੀਂ?
ਆ ਵੇਖੋ ਬਾਈ ਆਏ ਖੜੇ ਆ।
ਹੁਣ ਵੀ ਅਸੀਂ ਝੋਟੀ ਲੈਣ ਵਾਸਤੇ ਇੱਥੇ ਆਏ ਹਾਂ,
ਹਾਂਜੀ, ਠੰਡ ਦੇ ਵਿੱਚ ਵੇਖ
ਹਾਂ
ਖੜੇ ਠੰਡ ਦੇ ਵਿੱਚ ਆਏ ਹਾਂ
ਲਓ ਆਏ
ਤੇ ਕੰਮ ਇਹਨੇ ਕੀਤਾ ਹੀ
ਤੇ
ਇਹ ਕੀਤਾ ਇਹ, ਸਹੀ ਗੱਲ ਹੈ ਜੀ।
ਇਹੀ ਹੈ ਜਰਾ ਕਿ ਨਹੀਂ?
ਠੀਕ ਨਹੀਂ, ਬਸ ਬੜਾ ਵਧੀਆ ਲੱਗਦਾ।
ਹਾਂ ਜੀ ਹਾਂ। ਕਿਹੜਾ ਪਿੰਡ ਆ ਬਾਈ ਜੀ?
ਆਪਣਾ ਪਿੰਡ ਨਿੱਕੇ ਘੁੰਮਣਾ ਲੱਗਿਆ, ਨਾਰਵਾ ਪਿੰਡ ਹੈ ਜੀ।
ਨਾਰਵਾ, ਠੀਕ ਆ।
ਹਾਂਜੀ ਹਾਂਜੀ, ਤੁਸੀਂ ਜਾਂਦੇ ਸਾਡੇ ਲਾਗੇ ਡਾਕਟਰ ਬਾ ਬਣਾਈ ਬਣਾਈ ਬਣਾਈ।
ਹਾਂ ਪਿੰਡ ਬਣਾਈ ਨਹੀਂ ਉਹ ਮਾਸਟਰ ਜੀ ਨੇ?
ਮੈਂ ਰਾਈਟ ਨਾਈਟ ਸਾਢੇ ਛੇ ਵਜੇ ਗਏ ਤੁਸੀਂ
ਹਾਂ
ਇੰਗਲਿਸ਼ ਬਹੁਤ ਮਾਰਦਾ ਤੁਹਾਨੂੰ
ਕਾਲੀ ਗੱਡੀ 'ਚ ਐਸਾ ਜੀ।
ਹਾਂ, ਚਲੋ ਅੰਗਰੇਜ਼ੀ ਵੀ ਜ਼ਰੂਰੀ ਆ ਕਿ ਨਹੀਂ?
ਠੀਕ ਹੈ ਜੀ।
ਕਈ ਲੈ ਵੇਖੋ ਮੇਰੀ
ਬਾਕੀ ਚਲੋ ਜੀ, ਪੜ੍ਹੇ ਲਿਖੇ ਅੰਗਰੇਜ਼ੀ ਤੇ ਬੋਲਣੀ ਪੈਣੀ ਹੈ ਕਿ ਨਹੀਂ?
ਹਾਂ, ਸਹੀ ਗੱਲ ਹੈ ਜੀ।
ਜਿਹੜਾ ਜਿਹੜਾ ਮੈਂ ਕਿਹਾ ਅੰਗਰੇਜ਼ੀ ਉਹ ਮਾਰੂ ਜਿਹੜਾ ਪੜ੍ਹਿਆ ਲਿਖਿਆ,
ਹਾਂ
ਆ ਬਸ ਬਸ
ਸਾਨੂੰ ਨਹੀਂ
ਠੀਕ ਨਹੀਂ?
ਜੀ,
ਆਉਂਦੀ
ਨਹੀਂ ਨਹੀਂ
ਹਾਂ ਸਹੀ ਗੱਲ ਹੈ ਜੀ, ਸਹੀ ਸਹੀ ਗੱਲ ਹੈ ਜੀ,
ਕਹਿੰਦੇ ਜੀ।
ਨਹੀਂ ਭਾਈ, ਆਪਾਂ ਤੇ ਆਪਾਂ ਤਾਂ ਪੂਰੀ ਤੁਹਾਡੀ ਰਿਸਪੈਕਟ ਕਰਦੇ ਹਾਂ, ਬਹੁਤ ਨਾਈਸ ਪਰਸਨ ਤੁਸੀਂ, ਠੀਕ ਨਹੀਂ?
ਨਾ ਨਾ,
ਸਹੀ ਗੱਲ ਹੈ।
ਬਾਕੀ ਓਂਕਾਰ ਵੀਰੇ ਕੋਲ ਆਏ ਆ ਤੇ ਬਹੁਤ ਸੋਹਣਾ ਰਿਕਾਰਡ ਆ ਮੱਝਾਂ, ਜੋ ਕਹਿਣਾ ਦੁੱਧ ਉਹੀ ਨਿਕਲਣਾ, ਤੇ
ਅੱਧੀ ਪੰਜਾਬੀ ਜੀ,
ਹਾਂ ਹਾਂ ਬਿਲਕੁਲ
ਤਾਂ ਹੀ ਏਡੀ ਦੂਰੋਂ ਚੱਲ ਕੇ ਠੰਡ 'ਚ ਆਏ ਆ ਜੀ, ਠੀਕ ਨਹੀਂ?
ਸਹੀ ਗੱਲ।
ਜੀ।
ਬਾਕੀ ਤੁਸੀਂ ਆਪਣੀ ਕਾਰਵਾਈ ਚੱਲ ਕਰੋ, ਅਸੀਂ ਲਾਂਭੇ ਖਲੋਏ ਨੇ, ਤੁਸੀਂ ਕਰੋ ਹੁਣ।
ਕੋਈ ਗੱਲ ਨਹੀਂ, ਆ ਜਾਓ, ਕੋਈ ਗੱਲ ਨਹੀਂ। ਤੇ ਬਾਈ ਜੀ ਅੱਜ ਕਿੰਨੀਆਂ ਫਿਰ ਅੱਜ?
ਅੱਜ ਸੰਦੀਪ ਜੀ ਨੌ ਆ ਜੀ।
ਨੌ ਝੋਟੀਆਂ।
ਹਾਂ, ਠੰਡ 'ਚ ਸੰਭਾਲਣ ਡੇ ਜੀ ਨੌ।
ਕਰੋ ਸ਼ੁਰੂ ਫਿਰ। ਲਓ ਜੀ ਵੇਖੋ ਨੌ ਝੋਟੀਆਂ ਅੱਜ ਬਾਈ ਉਹਨਾਂ ਕੋਲ, ਸਾਰੀ ਮਲਵਾਣਾ ਹੀ ਆ, ਇੱਕ ਲੋਕਲ ਸਾਰੀ ਮਲਵਾਣਾ।
ਇਹ ਸੰਦੀਪ ਜੀ ਮਲਵੈਣਾ ਜੀ, ਇੱਕ ਲੋਕਲ ਆ ਜੀ, ਬਾਕੀ ਗਰੰਟੀ ਨਾ। ਸੰਦੀਪ ਜੀ ਆ ਨਾੜੂ ਤੋਂ ਤੋੜ ਦਿੰਦੇ ਬੱਚੇ, ਆਹ ਦਿਖਾ ਲਓ ਜੀ ਹਲੇ। ਲਓ ਜੀ ਦੋ ਮਿੰਟ, ਆਹ ਵੇਖੋ ਜੀ,
ਤੇ ਹਾਂ ਠੀਕ ਆ, ਓਕੇ।
ਆਹ ਵੇਖੋ ਜੀ, ਬਿਲਕੁਲ ਤਾਜ਼ੀ ਕੱਟੀ ਆ ਤੇ ਇਦਾਂ ਹੀ ਥੱਲੇ ਬਹਿ ਜਾਓ।
ਤਾਜੀ ਤਾਜੀ
ਪਹਿਲੇ ਸੂਏ ਝੋਟੀ ਚਾਰ ਦੰਦ, ਦਸ ਕਿਲੋ ਝੋਟੀ ਕੋ ਠੰਡਾ ਬੋਲਾ ਜੀ ਤਿਆਰ।
ਨਹੀਂ ਠੀਕ ਹੈ ਜੀ, ਚਲੋ ਓਕੇ ਜੀ।
ਆ ਲਓ ਜੀ, ਆਹ ਵੇਖੋ ਜੀ, ਖੋਲੋ ਬੰਟੀ ਜੀ, ਵੇਖੋ ਜੀ ਸੰਦੀਪ ਜੀ,
ਵੇਖੋ ਜੱਤ ਵਾਲੀ ਝੋਟੀ ਆ, ਨਾਲੇ ਸੋਹਣੀ ਝੋਟੀ। ਬਾਕੀ ਬਾਹਰ ਦਿਖਾਣਾ ਤੁਹਾਨੂੰ।
ਮੈਂ ਕਹਿੰਦਾ ਕੋਈ ਝੋਟੀ ਦੇ ਸੰਦੀਪ ਜੀ ਕਿਆ ਬਾਤਾਂ ਨੇ, ਕੋਈ ਰੀਸ ਹੀ ਨਹੀਂ ਜੀ ਇਹਦੀ। ਜਾਂ ਖਾਸ ਚੰਗੇ ਏਰੀਏ ਦੀ, ਹਰਿਆਣੇ ਦੀ ਕਹਿ ਸਕਦੇ ਹਾਂ ਆਪਾਂ, ਬਾਰਡਰ ਦੀ ਝੋਟੀ ਹਿਸਾਬ ਨਾਲ, ਮੂਸੇ ਤੋਂ ਗਾਂਹ ਦੀ ਆ ਜੀ।
ਠੀਕ ਆ, ਚੰਗੇ ਚੰਗੇ, ਵਾਹ ਵਾਹ, ਠੀਕ ਆ, ਬਸ ਠੀਕ। ਮੂਸਰ ਗਾਂ ਤੋਰੋ,
ਹਾਂ, ਇਹ ਉੱਧਰ ਦੀ ਪੈ ਜਾਂਦੀ ਹੈ, ਸਰਸਾ ਨਾਲ ਹੀ ਲੱਗਦਾ ਜੀ ਉੱਥੋਂ।
ਬਸ ਠੀਕ ਆ। ਆਹ ਵੇਖ ਨਾ ਮੂਸੇ ਪਿੰਡ ਤੋਂ ਲੈ ਕੇ ਆਇਆ ਭਾਈ ਇਹਨਾਂ ਝੋਟੀਆਂ।
ਹਾਂਜੀ ਹਾਂਜੀ,
ਆ ਵੇਖ
ਮੂਸੇ ਵਾਲੇ
ਸਿੱਧੂ ਮੂਸੇਵਾਲੇ ਪਿੰਡ ਦੇ ਵੇਖੋ ਐ ਨਿੱਕਾ ਸਿੰਘ ਨਾਲੇ ਤੇ ਉਹਨੂੰ ਥੱਲਾ
ਚਾਰ ਦੰਦ ਜੀ ਕੱਟੀ
ਚਾਰ ਦੰਦ ਝੋਟੀ
ਤੇ ਦਸ ਕਿਲੋ ਠੰਡਾ ਸੰਦੀਪ ਜੀ ਬੋਲਾ, ਕੋਈ ਤੋਲ ਤੋਲ ਕੇ ਲੈ ਜੇ।
ਦਸ ਕਿਲੋ ਠੰਡਾ ਵਾ ਬਸ ਠੀਕ ਆ।
ਹਾਂ, ਇੱਥੇ ਖਿਲਾਰ ਮਾੜੀ ਜੀ ਕੱਟੀ ਨੂੰ, ਜੋ ਕੱਟੀ ਦੀ ਯਾਦ ਆ ਸੰਦੀਪ ਜੀ, ਆਹ ਚੀਜ਼ ਨਹੀਂ ਲੱਭਣੀ।
ਆ ਵੇਖੋ ਖੜਾਓ ਖੜਾਓ। ਹਾਂਜੀ ਹਾਂਜੀ, ਨਹੀਂ ਲੱਭਣੀ ਜੀ, ਬਿਲਕੁਲ ਬਿਲਕੁਲ
ਐਚ ਐਫ ਗਾਵਾਂ ਨਹੀਂ ਹੱਥ ਲਾਉਣ ਦਿੰਦੀਆਂ, ਵੇਖੋ ਗੁੱਟ ਤੋੜ ਦਿੰਦੀਆਂ ਝੋਟੀਆਂ।
ਨਹੀਂ ਠੀਕ ਹੈ ਜੀ। ਹੂੰ ਬਿਲਕੁਲ ਜੀ। ਆਹ ਤਾਂ ਨਿੱਘੀਆਂ ਕਰਕੇ ਰੱਖੀਆਂ ਜੀ ਅੰਦਰ ਹੈ।
ਹਾਂਜੀ, ਫਿਰ ਠੰਡ ਥੋੜੀ ਜਿਹੀ ਆ, ਬੱਚਿਆਂ ਤੋਂ ਬਿਨਾਂ ਖਲੋਂਦੀਆਂ ਨਹੀਂ।
ਠੰਡ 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 ਬਿਲਕੁਲ ਜੀ।
ਸੰਦੀਪ ਜੀ ਦੋਵਾਂ ਤੇ ਜਣਾ ਝੋਟੀਆਂ ਜਿੱਡਾ ਹੀ ਵਜਨ ਕਰ ਗਈ ਆ, ਲੂਣ ਝੋਟੀ ਆ ਤੇ ਹੈ ਚਾਰ ਦੰਦ ਪਿਓਰ ਗਰੰਟੀ ਨਾਲ।
ਕਮਾਓ ਕਰ ਗਈ ਭਾਜੀ, ਕਰ ਗਈ। ਸੋਹਣੀ ਝੋਟੀ, ਬਾਕੀ ਨਸਲ ਬੜੀ ਝੋਟੀ ਦੇ। ਹਾਂ ਤੋਰੋ ਲੈ ਚਲੋ। ਕੱਟੀ ਮਗਰ ਵੇਖੋ ਫਾਇਦਾ ਡਬਲ ਫਾਇਦੇ ਚੌਦਾਂ ਪੰਦਰਾਂ।
ਇਹ ਸੰਦੀਪ ਜੀ ਦੁੱਧ ਦਊਗੀ ਚੌਦਾਂ ਪੰਦਰਾਂ ਕਿਲੋ, ਅਸਲ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ।
ਠੀਕ ਆ, ਚਲੋ
ਹਾਂ, ਇਹਦੇ ਕੋਲ ਦਸ ਕਿਲੋ ਠੰਡਾ ਬੋਲਾ ਤਿਆਰ ਆ ਜਾਵਾਂ।
ਬਸ ਠੀਕ ਹੈ ਜੀ,
ਤੇ ਮਹਾ ਮੇਰੇ ਖਿਆਲ ਨਾਲ ਅੱਜ ਦੂਜਾ ਤੀਜਾ ਦਿਨ ਸੂਈ ਨੂੰ ਆ ਬੱਚਾ ਜੀ, ਫਿਰ ਕੋਈ ਔਲ ਨਹੀਂ ਸ਼ੋਲ ਨਹੀਂ ਕੁਛ ਨਹੀਂ ਜੀ, ਇੰਨੀ ਠੰਡੀ ਆ।
ਬਿਲਕੁਲ। ਨਾ ਨਸਲ ਦੇਖੀ ਜਾਂਦੇ ਭਾਜੀ ਝੋਟੀ।
ਹਾਂਜੀ ਸੰਦੀਪ ਜੀ ਝੋਟੀ ਆ ਡੇਢ ਦੀ, ਜਿੰਨੇ ਦੀ ਕਹੋਗੇ ਉਹਨੇ ਦੇ ਦਾਂਗੇ ਆਪਾਂ ਵੀ।
ਹਾਂਜੀ ਹਾਂ ਹਾਂ, ਨਹੀਂ ਦੱਸ ਦੋ ਆਪੇ।
ਠੰਡ 'ਚ ਸਾਂਭਣ ਡੇ ਔਖੀਆਂ ਤੇ ਦੇਣੀਆਂ ਆਪਾਂ।
ਪਤਾ ਕੀ ਠੰਡ ਆ, ਧੁੰਦ ਧੁੰਦ ਪਈ ਜਾਂਦੀ ਆ, ਗਾਂ ਗਾਹਕ ਨੂੰ ਬੜਾ ਆਣਾ ਮੁਸ਼ਕਲ ਆ, ਤੇ ਰੇਟ ਉਹ ਕਰੋ ਜਿਹੜਾ ਬਸ ਉੱਥੇ ਬਹਿ ਕੇ ਮੰਗਾ ਲੈਣਾ ਆਪੇ ਹੀ ਮਾਨਤਾ
ਹਾਂ, ਛੋਟੇ ਕੰਮ ਕਰਨ। ਹਾਂਜੀ ਹਾਂਜੀ, ਇੱਕ ਵੀਹ ਦੀ ਦੇ ਦਈਏ ਜੀ, ਜਿੰਨਾ ਕਹਿ ਦੋਗੇ ਉਹਨੇ ਮਾਨਤਾਨ ਕਰ ਦਾਂਗੇ ਜੀ, ਜਿੰਨਾ ਕਹਿ ਦੋਗੇ।
ਆਪੇ ਹੀ ਕਰ ਦਿਓ ਤੁਸੀਂ। ਠੰਡ ਬਹੁਤ ਆ, ਮੈਂ ਕਹਿੰਦੀ ਲੋੜ ਨਹੀਂ ਜਾਣ ਦੋ ਬਸ।
ਇੱਕ ਪੰਦਰਾਂ ਦੀ ਠੀਕ ਹੈ, ਦੋ ਹੋਰ ਛੱਡ ਦਾਂਗੇ, ਇੱਕ ਤੇਰਾਂ ਦੀ।
ਠੀਕ ਠੀਕ ਆ। ਲਓ ਇੱਕ ਤੇਰਾਂ ਦੀ ਆ ਜਾਓ ਕਰਾਂ ਦੀ, ਪਰ ਨਹੀਂ ਮਿਲਣੀ।
ਪਰ ਸੰਦੀਪ ਜੀ ਝੋਟੀ ਦਾ ਅਸਲ ਅਸਲ ਗੱਲ ਆ ਜੀ, ਅਸਲ ਆਹ ਵੇਖੋ ਜੀ, ਇੱਕ ਵਾਰ ਵਿਖਾ ਲਓ ਕੈਮਰਾਮੈਨ ਜੀ, ਆਹ ਵੇਖੋ, ਇੱਥੋਂ ਵਿਖਾ ਲਓ ਥਾਣਾ ਦੀ, ਆ ਮਾੜੇ ਲਾਗੇ ਕਰਕੇ ਵਿਖਾ ਲਓ ਕਿੱਥੇ ਆ ਜੀ, ਕਿੰਨੇ ਗਿੱਠ ਤੋਂ ਵੱਧ ਵੇਖਿਆ।
ਪਰ ਗੱਲ ਸਹੀ ਆ, ਅਸਲ ਚੀਜ਼ਾਂ ਮਾਰਕੀਟ ਦੇ ਹਿਸਾਬ ਨਾਲ ਹੁਣ ਤੁਸੀਂ ਆਪ ਵੇਖੋ। ਇਹ ਦਿਖਾਓ, ਇਹ ਆ ਦੇਖੋ। ਹਾਂ ਬਿਲਕੁਲ ਜੀ, ਵੇਥ ਵੇਥ ਭਾਈ ਵੇਥ।
ਤੇ ਫਿਰ ਠੰਡੀ ਸੰਦੀਪ ਜੀ ਆਹ ਵੇਖ ਲਓ,
ਹੂੰ ਨਹੀਂ ਨਹੀਂ ਠੀਕ ਹੈ।
ਆਹ ਵੇਖੋ, ਨਹੀਂ ਤੇ ਝੋਟੀਆਂ ਪਹਿਲਾਂ ਹੱਥ ਨਹੀਂ ਲਾਉਣ ਦਿੰਦੀਆਂ।
ਨਹੀਂ ਭਾਈ ਉਹ ਪਤਾ ਪਤਾ ਹੀ ਲੱਗੀ ਜਾਂਦਾ।
ਬਹਿ ਤੁਸੀਂ ਬਹਿ ਕੇ ਵਿਖਾਓ ਇੱਕ ਵਾਰ, ਮਾਰੋ ਧਾਰਾਂ, ਇਹ ਨਹੀਂ ਵੀ ਮੇਰੇ ਵਿਖਾ ਲਓ ਜੀ ਕੈਮਰਾਮੈਨ ਜੀ।
ਨਹੀਂ ਨਹੀਂ ਠੀਕ ਹੈ,
ਅਸਲ ਝੋਟੀ ਦੀ ਯਾਦ ਆ, ਕੋਈ ਐਚ ਐਫ ਗਾਂ ਸਮਝ ਕੇ ਲੈ ਜੇ।
ਨਹੀਂ ਨਹੀਂ ਠੀਕ ਠੀਕ ਹੈ।
ਸਹੀ ਗੱਲ ਕਿ ਨਹੀਂ ਜੀ?
ਚਲੋ ਆ ਜਾਓ ਆ ਜਾਓ।
ਇਹ ਵੀ ਸੰਦੀਪ ਜੀ ਪਹਿਲੋਣ, ਹਾਂ ਦਸ ਕਿਲੋ ਹੀ ਠੰਡਾ ਬੋਲਾ ਇਹਦੇ ਕੋਲ।
ਅੱਛਾ ਪਹਿਲਾ ਸੂਆ ਦਸ ਕਿਲੋ ਦੁੱਧ ਠੰਡਾ ਬੋਲਾ ਤੇ ਪਹਿਲਾ ਸੂਆ ਇਹ ਵੀ ਵੇਖੋ ਝੋਟੀ।
ਹਾਂ, ਬਾਕੀ ਕੋਈ ਛੋਟੀਆਂ ਨਾ ਸਮਝੇ, ਅਸਲ ਹੈ ਅਸਲ ਸੰਦੀਪ ਜੀ।
ਵਾਹ ਆਦਾ ਅਸਲ ਅਸਲ ਚੀਜ਼ਾਂ ਕਰਕੇ ਲਿਆਂਦਾ ਮੂਸੇ ਪਿੰਡ ਤੋਂ ਹੀ, ਮੂਸੇ ਪਿੰਡ ਤੋਂ ਦੇਖੋ ਕਰਨ।
ਸਿੱਧੂ ਵੇਖੋ, ਵਿਖਾ ਲਓ ਬਾਥਣਾ ਨੂੰ ਜੀ।
ਹਾਂ ਆ ਵੇਖੋ ਕਰਾਂ ਦੇ, ਜਾਓ ਕਮਾਓ ਸਿੰਘ ਸਿੰਘ ਵਹਾਓ ਕਰਾਂ ਦੀ ਜਿਹੜੀ ਇਹ ਨਿੱਕੇ ਸਿੰਘ ਬਿਲਕੁਲ।
ਸਿੰਘ ਤਾਂ ਸੰਦੀਪ ਜੀ ਨਜਾਇਜ਼ ਹੀ ਚੰਗੇ ਜੀ, ਕੋਈ ਸ਼ਿੰਗਾਰ ਨਹੀਂ ਜੀ।
ਹਾਂ ਓਏ ਬਿਲਕੁਲ
ਹਾਂ ਵੇਖ ਲਓ ਜੀ ਤੁਹਾਡੇ ਸਾਹਮਣੇ ਜੀ।
ਕਿਤੇ ਬਿਊਟੀ ਪਾਰਲਰ ਤੇ ਨਹੀਂ ਗਈ।
ਚੱਲੋ ਤੇ ਕਰਾਂ ਵਹਾਓ ਥੱਲਾ ਵਹਾਓ। ਕੱਟੀ ਮਗਰ, ਕੱਟੀ ਕੱਟੀ ਮਗਰ, ਕੱਟਾ ਮਗਰ।
ਹਾਂਜੀ, ਇਹਦੇ ਮਗਰ ਕੱਟਾ ਜੀ। ਹਾਂ, ਇਹਨਾਂ ਦੋਨਾਂ ਝੋਟੀਆਂ ਮਗਰ ਕੱਟੇ, ਬਾਕੀ ਸਾਰੀਆਂ ਕੱਟੀਆਂ ਜੀ।
ਠੀਕ ਆ।
ਚੋਬਰ ਰੰਗ ਸੰਦੀਪ।
ਚੋਬਰ ਚੋਬਰ ਗਾਂ ਦਾ। ਹਾਂਜੀ ਫਿਰ
ਇਹ ਸੰਦੀਪ ਜੀ ਇਹ ਵੀ ਤੁਸੀਂ ਜਿਹੜੀ ਗੱਲ ਸਹੀ ਕਰਦੀ ਆ ਵੀ ਠੰਡ ਚ ਆਉਣਾ ਔਖਾ।
ਠੰਡ ਜਾਣਾ ਔਖਾ ਬਹੁਤ ਆ।
ਮੁੱਲ ਕਰਨ ਨੂੰ ਇੱਕ ਵੀਹ ਪੰਜੀ ਜੋ ਮਰਜ਼ੀ ਕਰੀ ਜਾਈਏ, ਝੋਟੀ ਦੇਣੀ ਨੱਬੇ ਦੀ।
ਠੀਕ ਆ,
ਜਮਾ ਜਾਇਜ਼।
ਜੈ ਜੀ, ਆਪਾਂ ਘਟਾਣਾ ਹੀ ਨਹੀਂ ਜਾਣ ਬਾਅਦ ਨੱਬੇ ਹਜ਼ਾਰ ਦੀ ਝੋਟੀ
ਹਾਂ, ਜਮਾ ਜਾਇਜ਼, ਦਸ ਕਿਲੋ ਠੰਡਾ ਬੋਲਾ, ਦਸ ਕਿਲੋ ਠੰਡਾ ਬੋਲਾ ਨਾ ਹੋਵੇ, ਆਪਣੀ ਆਪਣੀ ਫੁੱਲ ਗਾਰੰਟੀ ਆ ਜੀ, ਠੰਡਾ ਬੋਲਾ।
ਬਸ ਉੱਥੇ ਹੀ ਬਹਿ ਕੇ ਖਰੀਦ ਲੈਣੀ ਆ। ਹਾਂ, ਵਿੱਚ ਉੱਥੇ ਬਹਿ ਕੇ ਆਉਣ ਦੀ ਲੋੜ ਨਹੀਂ, ਧੁੰਦ ਬਹੁਤ ਆ।
ਹਾਂ, ਕੋਈ ਗੱਲ ਨਹੀਂ।
ਚਲੋ ਇੱਧਰ ਆ ਜਾਓ ਕਰਾਂ ਦੀ।
ਇਹ ਨੂਰਾ ਆ ਜੀ ਲੋਕਲ ਸਾਡੀ ਇਹ ਸਭ।
ਅੱਛਾ, ਇਹ ਲੋਕਲ ਆ ਬਸ, ਇਹ ਨੂਰਾ ਲੋਕਲ ਆ।
ਹਾਂ, ਇਹੋ ਹੀ ਲੋਕਲ ਆ ਇਕੱਲੀ ਜੀ, ਬਾਕੀ ਸਾਰੀਆਂ ਮਲਵੈਣਾ ਜੀ। ਤੇ ਇਹ ਸੰਦੀਪ ਜੀ ਮਤਲਬ ਆਪਾਂ ਸੌਦੇ ਵੱਟੇ ਚ ਪਾਈ ਆ।
ਹੂੰ ਅੱਛਾ, ਹੂੰ
ਇਹਦਾ ਬੱਚਾ ਮਰਿਆ, ਦੁੱਧ ਇਹਦੇ ਕੋਲ ਹੋਊਗਾ ਨੌ ਕਿਲੋ ਹੁਣ। ਇਹਦੇ ਅਗਲੇ ਥਣ ਇੱਕ ਪਰਲੇ ਸਾਈਡ ਜੀ ਧਾਰਾਂ ਘੱਟ, ਤੇ ਰੇਟ ਇਹਦਾ ਨਿੱਕਾ ਜਿਹਾ, ਨਿੱਕਾ ਜਿਹਾ ਪੰਤਾਲੀ ਹਜ਼ਾਰ।
ਘੱਟ ਆ ਇੰਨਾ ਕੀ। ਲੋ ਵੇ ਲੋ, ਨੌ ਕਿਲੋ ਦੁੱਧ, ਰੇਟ ਪੰਤਾਲੀ ਹਜ਼ਾਰ ਰੁਪਿਆ, ਨੂਰਾ ਲੋਕਲ। ਦੇਖੀ ਜਾਂਦੇ ਕਰਾਂ ਦੇ, ਬੱਚਾ ਹੈ ਨਹੀਂ।
ਵਿਖਾ ਲਓ ਜੀ, ਬੱਚਾ ਹੈ ਨਹੀਂ ਜੀ।
ਆਹ ਵੇਖੋ ਕਰਾਂ ਦੀ, ਪੰਤਾਲੀ ਹਜ਼ਾਰ ਵਿੱਚ ਵੇਲੇ ਨੌ ਕਿਲੋ ਦੁੱਧ ਮਿਲਦਾ ਪਿਆ ਤੁਹਾਨੂੰ। ਆਹ ਵੇਖੋ ਕਰਾਂ ਦੀ,
ਇਹਦੇ ਅਗਲੇ ਥਣ 'ਚ ਇੱਕ ਚ ਧਾਰਾਂ ਘੱਟ ਆ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਵਹਾਓ ਮਾੜਾ ਜੀ, ਇਹ ਇੱਧਰ ਵਿਖਾ ਦਿਓ ਥਾਣ ਥੁਣ, ਇੱਧਰ ਇਹ ਘੁਮਾਓ ਘੁਮਾਓ
ਇੱਧਰਲੀ ਸਾਈਡ, ਇੱਧਰ ਇੱਧਰ ਨੂੰ ਵਿਖਾ ਲਓ, ਇਹ ਇੱਥੇ ਇੱਥੇ ਇੱਧਰ ਨੂੰ ਘੁਮਾ, ਘੁਮਾ ਮਾੜੀ ਜੀ ਥੋੜੀ ਘੁਮਾ, ਹੁਣ ਵਿਖਾ ਲਓ ਜੀ ਥਣ।
ਘੁਮਾ, ਇਹ ਇਹ ਹੁਣ ਦਿਖਾਓ। ਅੱਛਾ, ਆਹ ਥਾਂ ਤੇ ਘੱਟ ਹੈਗੇ ਦਸ ਬਾਰਾਂ।
ਆ ਇੱਥੇ ਥਣ 'ਚ ਧਾਰਾਂ ਹਾਂ ਹਾਂ ਹੈਗੀਆਂ, ਚੱਲਦਾ ਹਾਂ ਪਸਮਾ ਪੂਰਾ ਜੀ।
ਠੀਕ ਚੱਲਦਾ, ਚਲੋ ਠੀਕ ਹੈ, ਤੋਰੋ।
ਹਾਂਜੀ, ਪਰ ਰੇਟ ਵੀ ਇਹਦਾ ਕਿੰਨਾ ਗਿਆ ਜੀ?
ਪੰਤਾਲੀ ਹਜ਼ਾਰ ਰੁਪਇਆ ਬਸ ਠੀਕ ਆ।
ਹਾਂ, ਕੁਛ ਨਹੀਂ ਜੀ ਅਸਲ ਜੀ।
ਅਸਲ ਨਹੀਂ ਨਹੀਂ ਠੀਕ ਹੈ ਜੀ, ਸੱਜਰ ਮੈਂ ਵਾਂ ਬਿਲਕੁਲ ਜੀ।
ਲੇਵੇ ਦਾ ਵੇਖ ਲਓ, ਸੱਜਰ ਮੈਂ ਵਾਂ, ਤੋਕੜ ਨਹੀਂ ਕੋਈ ਹੈਗੀ। ਹਾਂ, ਪਰ ਅਸੀਂ ਸੌਦੇ
ਉਹਦੀਆਂ ਪਿੱਠਾਂ ਥੱਲੇ ਕਰ।
ਚਲੋ ਬਿਲਕੁਲ ਪੰਤਾਲੀ ਹਜ਼ਾਰ ਰੁਪਏ ਵਿੱਚ ਵੇਖ ਨੌ ਕਿਲੋ ਦੁੱਧ ਮਿਲਦਾ ਪਿਆ।
ਵੱਟੇ ਚ ਪਾਈ ਆ, ਇੰਨੇ ਕੁ ਚ ਅਸੀਂ ਪਾਈ ਆ, ਇੰਨੇ ਕੁ ਚ ਅਸੀਂ ਪਾਈ ਆ, ਇੰਨੇ ਚ ਦੇਤੀ ਆ।
ਹਾਂ, ਚੱਕੀ ਆਏ ਟਾਈਮ ਦੀ ਫੱਟੇ ਕਰਾਂ ਦੀ। ਕੱਲ ਉਨੱਤੀ ਤਰੀਕ ਆ,
ਇਹ ਵੀ ਇਹ ਸੰਦੀਪ ਜੀ ਉਹਦਾ ਮੈਨੂੰ ਫੌਜੀ ਸਾਹਿਬ ਦਾ ਚੇਤਾ ਆਉਂਦਾ, ਗ੍ਰੈਂਡ ਹੋਈ ਆ ਇਹ ਵੀ।
ਗ੍ਰੈਂਡ ਹੋਈ ਆ। ਹਾਂ, ਆ ਜਾਓ ਇੱਧਰ ਆ ਜਾਓ।
ਇਹ ਵੀ ਪਲੂਣ ਆ ਜੀ, ਤੇ ਤਾਜੀ ਸੂਈ, ਕੱਟੀ ਮਗਰ ਇਹਦੇ।
ਇਹ ਵੀ ਪਲੂਣੀ ਆ, ਕੱਟੀ ਮਗਰ ਤਾਜੀ ਸੂਈ, ਦੁੱਧ
ਹੁਣ ਕੱਟੀਆਂ ਹੀ ਜੀ, ਇਹਦੇ ਥੱਲੇ ਨੌ ਕਿਲੋ ਲਾਗੇ ਬੋਲਾ ਹੋਊਗਾ ਜੀ।
ਨੌ ਕਿਲੋ ਬੋਲਾ। ਖੋਲੋ ਭਾਈ ਜੀ, ਲਿਆਓ ਕਰਾਂ ਦੀ। ਅੱਖਾਂ ਬਿੱਲੀਆਂ ਲੱਗਦੀਆਂ ਨਾ ਝੋਟੀਆਂ।
ਅੱਖਾਂ ਬਿੱਲੀਆਂ, ਮੱਥਾ ਬੱਲਾ, ਜਾਤ ਬਹੁਤ ਝੋਟੀ ਦੀ ਜੀ।
ਨਿੱਕਾ ਸਿੰਗ ਵੇਖੋ ਕਰਾਂ ਦੀ, ਬਿਲਕੁਲ ਨਗੀਨੇ ਹੋਣੇ ਚੱਲਣੇ ਆ ਕਰਾਂ ਦੀ, ਵੇਖੀ ਚਲੋ ਕਰਾਂ ਦੀ।
ਸਿੰਗ ਜਮਾ ਨਿੱਕੇ ਜੀ। ਝੋਟੀਆਂ ਸੰਦੀਪ ਜੀ ਆਉਣਗੀਆਂ, ਨਗੀਨੇ ਹੀ ਆਉਣਗੇ ਹੁਣ।
ਇਹ ਆ ਵੇਖੋ ਨਿੱਕਾ ਸਿੰਗ ਬਿਲਕੁਲ। ਹੁਣ ਸੋਹਣੀਆਂ ਝੋਟੀਆਂ ਮੂਸੇ ਪਿੰਡ ਤੋਂ। ਬਸ ਠੀਕ ਹੈ ਕਿ
ਦੇਖੋ ਦੇਵੇ ਜੀ,
ਕੱਟੀ ਮਗਰ ਨਾਲੇ।
ਕੱਟੀ ਮਗਰ ਜੀ। ਚੋਣ ਚਾਣ ਇੱਕ ਨੰਬਰ, ਭਲਾ ਭੁਲਾ
ਬਿੱਲੀਆਂ
ਆ ਜਾਓ ਆ ਜਾਓ ਆ ਜਾਓ,
ਹੋਣਗੀਆਂ ਮਾੜੀਆਂ ਮੋਟੀਆਂ। ਬਾਕੀ ਵਿਖਾ ਲਓ ਮੂੰਹ, ਵਿਖਾ ਲਓ
ਬਿੱਲੀਆਂ ਅੱਖਾਂ।
ਵਿਖਾਓ ਮੂੰਹ ਵਿਖਾਓ।
ਯਾਰ ਬੰਟੀ ਇਹਦਾ ਮੂੰਹ ਦਿਖਾ, ਵਿਖਾ ਲਓ ਜੀ।
ਇਹ ਇਧਰ ਹੋ ਜਾ ਮਾੜਾ ਜਿਹਾ। ਚਲੋ ਦੇਖੋ, ਤੋਰੋ ਹੁਣ, ਤੋਰੋ ਕਰਾਂ ਦੀ।
ਸਿੰਗ ਸੁੰਗ ਦਿਖਾ ਲਓ, ਇਹ ਇੱਧਰ ਕਰਕੇ ਦਿਖਾ ਲਓ, ਐਂ ਕਰਕੇ ਵੇਖੋ।
ਸਿੰਗ ਵੀ ਨਿੱਕਿਆ ਆ ਆ ਆ ਵੇਖੋ ਵੇਖੋ।
ਸੰਦੀਪ ਜੀ, ਠੰਡ ਵਿੱਚ ਤੂੰ ਘੱਟ ਹੀ ਬੋਲਣ ਡਿਆ, ਨਹੀਂ ਤੇ ਵਾਕਈ।
ਹਾਂਜੀ ਬਾਈ ਜੀ, ਫਿਰ ਛੱਡ ਦਈਏ ਫਿਰ ਕਰਾਂ ਦੀ।
ਹਾਂ, ਹੁਣ ਹੁਣ ਫੋਟੋ ਮਾਰੀ ਆ।
ਇਹ ਵੀ ਸੰਦੀਪ ਜੀ ਜਿਹੜੀ ਦੇਣ ਵਾਲੀ ਗੱਲ ਹੀ ਆ, ਸਾਰਾ ਕੁਝ ਲਾ ਕੇ ਇੱਕ ਦਸ ਪੰਦਰਾਂ ਨੱਬੇ ਦੀ ਛੱਡ ਦਾਂਗੇ ਜੀ,
ਹਾਂ ਬਿਲਕੁਲ ਜੈ ਜੀ, ਨੱਬੇ ਹਜ਼ਾਰ ਦੋ ਹੀ ਛੱਡ ਦਈਏ। ਯਾਰ ਤੂੰ ਬਾਈ ਕਹਿੰਦਾ ਘੱਟ ਬੋਲਦਾ, ਖੋਜੀ ਦੇਰ ਕਰਾ ਦੀ।
ਕੋਈ ਗੱਲ ਹੀ ਨਹੀਂ ਜੀ, ਦੇ ਦਾਂਗੇ ਜੀ, ਦੇ ਦਾਂਗੇ।
ਹਾਂਜੀ ਕੋਈ ਕਰੀ ਨਹੀਂ।
ਠੀਕ ਹੈ ਜੀ।
ਆਹ ਬਾਈ ਜੀ ਫਿਰ ਪਲੂਣ।
ਇਹ ਵੀ ਪਲੂਣ ਆ ਜੀ, ਪਲੂਣਾ ਹੀ ਆ ਸਾਰੀਆਂ ਪਹਿਲਣਾ ਜੀ।
ਲਓ ਜੀ, ਹੁਣ ਪਹਿਲਾ ਸੂਆ ਆ ਗਿਆ ਹੁਣ ਗਾਣੇ ਤੇ ਇਹਦਾ ਵੀ ਸਿੰਗਲ ਨਿਗਾਹ ਮਾਰਿਆ, ਧਿਆਨ ਨਾਲ ਕਰਾਂ ਜੀ।
ਇਹ ਇਹ ਵੀ ਪਹਿਲਣ ਆ ਜੀ। ਹਾਂਜੀ ਹਾਂਜੀ, ਵਿਖਾ ਲਓ ਜੀ ਖੋਲ ਕੇ ਜੀ।
ਕੈਮਰਾਮੈਨ ਮਾੜਾ ਸਿੰਗਲ ਨਿਗਾਹ। ਤੁਰ ਤੋਰੋ।
ਤੇ ਦੁੱਧ ਨੌ ਕਿਲੋ ਹੀ
ਇਹਦੇ ਥੱਲੇ ਨੌ ਦਸ ਕਿਲੋ ਬੋਲੇ ਆ ਜੀ, ਦੋਵਾਂ ਦੋਵਾਂ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਜੀ।
ਬੋਲੇ ਆ, ਬੋਲੇ ਹਜੇ ਜੰਮੇ ਹੋਏ, ਬੋਲੇ ਜੰਮੇ ਹੋਏ।
ਹਾਂ, ਕੋਈ ਘਣ ਨਹੀਂ ਚੱਲੇ, ਮੈਲੇ ਮੂਲੇ ਚੱਲਣੇ ਹਲੇ ਜੀ।
ਹਾਂ, ਚੱਲਣੇ ਆ ਜੇ ਮੈਲੇ ਮੂਲੇ ਕਰਾਂ ਦੇ ਤਾਜੇ ਆ, ਜੇ ਮੈਲੇ ਚੱਲਣੇ ਆ ਜੇ ਦੁੱਧ ਹੋਰ ਵਧਣਾ ਹਜੇ, ਹੋਰ ਵਧੂਗੀ।
ਹਾਲੇ ਤੇ ਜਮਾਂ ਤਾਜ਼ੀਆਂ ਜੀ, ਹਲੇ ਵਧਣਾ ਵਧਣਾ ਜੀ।
ਆਂ ਦੋ ਵੇਖੋ ਨਿੱਕਾ ਸਿੰਘ ਜੱਤ ਵਾਲੀ ਝੋਟੀ ਕਰਾਂ ਦੀ ਆਪੇ ਜਾਂਦੀ ਅੱਗੇ ਦਾ ਪਤਾ ਕੀ ਗੱਲ ਆ।
ਲੈਟ ਚ ਗਾਲਾਂ ਮਾੜੀ ਮੋੜੀਆਂ ਰੱਖ ਜੀ, ਵਿਖਾ ਲਓ ਜੀ ਕੱਟੀ, ਕੱਟੀ ਸਿਰਾ ਜੀ,
ਵਿਖਾਓ ਕਰਾਂ ਦੇ ਆ, ਰਾਜੀ ਬਾਜੀ ਪੂਰੀ ਕਰਾਂ ਦੇ।
ਇੱਧਰ ਮੇਰਾ ਮੁੰਡਾ ਲੈ ਕੇ ਲੈ ਕੇ ਆਉਣਾ।
ਚੱਲਣ ਦੋ ਆ ਜੈਡ ਬਲੈਕ ਨਾਲੇ ਕਮਾਓ ਐ ਲੈ ਬਸ ਲੋ।
ਸਿਰਾ ਜੇ ਕੱਟੀ ਜੀ। ਵਿਖਾ ਲਓ ਜੀ ਮਾੜਾ ਮਗਰ ਹੋਰ ਗਾਂਹ ਨੂੰ ਕਰ ਦਿਓ ਮਾੜੀ ਜੀ,
ਹਾਂ, ਇਹ ਹੋਰ ਕਰ ਦੋ ਆ। ਵਿਖਾਓ ਇੱਕ ਗੇੜਾ ਕਢਾ ਲਓ, ਘੁਰਾ ਲਓ, ਘੁਰਾ ਲਓ।
ਥੋੜਾ ਪਰਾਂ ਨੂੰ ਕਰ ਦੇ।
ਛੇ ਨੌ ਗਣ ਲੱਗਾ ਜੀ, ਖੰਬਾ
ਸੰਦੀਪ, ਨੋਕ ਵਾਲਾ ਥਣ ਲੱਗਿਆ ਬਹੁਤ। ਹਾਂ,
ਇਹ ਇਹ ਵੀ ਪੜ੍ਹੀ ਲਿਖੀ ਆ ਤੇ ਦਲਾਲ ਵੀ ਕਾਲਾ ਪੜਿਆ ਲਿਖਿਆ, ਇਹ ਵੀ ਇੰਗਲਿਸ਼ ਮੈਨ ਦਲਾਲ ਆ।
ਥਾਣਾ ਨੌ ਗਣ। ਅੱਛਾ, ਵਾਹ ਜੀ ਵਾਹ। ਆਂਦ ਆਂਦ ਪੜ੍ਹੀ ਲਿਖੀ ਹੈ, ਪੜ੍ਹੇ ਲਿਖੇ ਪਰਿਵਾਰ ਵਿੱਚ।
ਹਾਂ,
ਆਂਦ
ਬਹੁਤ ਸੋਹਣੀ ਝੋਟੀ ਜੇ,
ਇਹ ਵੀ ਸੰਦੀਪ ਜੀ ਦੰਦਾਂ 'ਚ ਝੋਟੀਆਂ ਸਾਰੀਆਂ ਜੀ।
ਬਹੁਤ ਸੋਹਣੀ, ਨਿੱਕੀ ਸੀ ਨਾ, ਨਿੱਕੀ ਸਿੰਘੀ ਬਿਲਕੁਲ।
ਹਾਂਜੀ ਹਾਂਜੀ।
ਜਿੰਨੀ ਨਿੱਕੀ ਉਨੀ ਤਿੱਖੀ, ਬਹੁਤ ਸੋਹਣੀ ਡੰਗਰ ਹੈ ਉਹਦਾ।
ਹਾਂ, ਬਿਲ- ਬਿਲਕੁਲ ਭਾਈ ਜੀ, ਬਿਲਕੁਲ ਬਿਲਕੁਲ।
ਬਸ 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 ਬਸ।
ਹਾਂ, ਚਮੇੜੇ ਲਿਓ ਗਾਹਕ, ਇਹ ਨਹੀਂ ਹਿਲਦੇ, ਇਹ ਲੈ ਕੇ ਜਾਣਗੇ। ਹਾਂਜੀ
ਇਹ ਵੀ ਸੰਦੀਪ ਜੀ ਕੱਟੀ ਜਿਹੜੀ ਆ ਇੱਕ ਦਸ ਪੰਦਰਾਂ ਦੀ ਆ, ਜੈਸ ਨੂੰ ਵੀ ਪਚਾਨਵੇਂ ਦੀ, ਜਾਇਜ਼ ਹੀ ਨਹੀਂ ਵੀਰਾਂ ਦਾ।
ਹਾਂਜੀ, ਬਸ ਠੀਕ ਆ। ਜੈ ਜੈ ਨਿੱਕੇ ਨਿੱਕੇ ਭਾ।
ਬਾਕੀ ਝੋਟੀਆਂ ਸੰਦੀਪ ਜੀ ਕੋਈ ਆ ਲਾ ਲਓ ਆਈਡੀਆ, ਛੋਟੀਆਂ ਨਹੀਂ ਜੇ, ਵੱਡੀਆਂ ਝੋਟੀਆਂ ਜੇ।
ਬਿਲਕੁਲ। ਨਹੀਂ ਨਹੀਂ, ਵੱਡੀਆਂ ਝੋਟੀਆਂ, ਨਿੱਕੀਆਂ ਝੋਟੀਆਂ ਨਹੀਂ।
ਆ ਵੀ ਵੇਖ ਲਓ ਜੀ, ਆ ਵੀ ਇਹ ਵੀ ਨਾ ਕੋਈ ਛੋਟੀ ਨਾ ਕਵੇ, ਵੱਡੀਆਂ ਝੋਟੀਆਂ।
ਆਹ ਵੇਖੋ, ਹਾਂ, ਵੱਡੀਆਂ ਝੋਟੀਆਂ ਇੱਥੋਂ ਬਾਹਰ ਹਿਸਾਬ ਲਾ ਲਓ।
ਤੇ ਆ ਵੇਖ ਲਓ ਖੁੱਡੇ ਵੀ ਕਿੱਡੇ ਕਿੱਡੇ ਚੌੜੇ।
ਹਾਂ, ਨਾ ਨਾ, ਬਿਲਕੁਲ ਬਿਲਕੁਲ। ਲਓ ਆਹ ਉਦੋਂ ਵੱਡੀਆਂ ਆ ਗਈਆਂ।
ਇਹ ਮੈਂ ਨਾ ਸਿਰੇ ਸੰਦੀਪ ਜੀ ਆਉਣਗੇ, ਦੋ ਦੰਦ ਕੱਟੀ ਪਿਓਰ ਜੀ। ਆ ਬੱਚੇ ਵੀ ਦਿਖਾ ਦਿਓ ਜੀ, ਤਾਜ਼ੇ ਬੱਚੇ, ਜਮਾਂ ਤਾਜ਼ੇ ਬੱਚੇ ਆ।
ਪਿਓ ਬੱਚੇ ਦਿਖਾਓ ਤਾਜੇ ਵੇਲਾ ਰਾਮ। ਇਹ ਵੀ ਤੋਰੋ।
ਲਓ ਜੀ,
ਲਓ ਜੀ, ਵੱਡੀ ਝੋਟੀ ਹੈ ਜੀ ਹੁਣ ਇਹ ਵੀ। ਮਾਰੋ ਨਿਗਾਹ ਥੱਲੇ, ਸਿੰਗਲ ਹੱਡੀ ਕਰਾਂ ਦੀ, ਅਸਲ ਜਾਤਾਂ ਜਾਤਾਂ ਪੂਰੀਆਂ ਜੀ।
ਅਸਲ ਜਾਤ ਆ ਜੀ, ਅਸਲ ਜਾਤ ਕੱਟੀ ਜੀ।
ਬਸ ਠੀਕ ਆ। ਚੀਜ਼ਾਂ ਬਿਲਕੁਲ ਚੰਗੀਆਂ ਚੀਜ਼ਾਂ ਇੱਧਰ ਬੰਨੀ ਆ ਨਾ।
ਹਾਂ, ਇੱਧਰ ਵੀ ਹੈਗੀ ਆ ਜੀ।
ਕੋਕਾ ਲੱਗਿਆ ਪਿਆ।
ਆ ਜਾਓ ਆ ਜਾਓ ਆ ਜਾਓ।
ਵੇਖੋ ਇਹ ਓਂਕਾਰ ਭਾਈ ਨੇ ਬਦਲ ਕੇ ਰਾਤ ਨੂੰ
ਹਾਂ, ਵਿਖਾਓ ਭਰਾ। ਆ ਸਿੰਘ ਸੁੰਗ ਰੰਗ ਵੀ ਵੇਖੋ ਕਾਲਾ ਸ਼ਾ। ਚਲੋ ਕਰਾਂ ਦੇ।
ਮੇ ਰੰਗ ਵੀ ਮੇਰੇ ਵਰਗੇ।
ਨਹੀਂ ਤੁਹਾਡੇ ਕਹਿੰਦੇ ਕਿਉਂ? ਹਾਂਜੀ ਫਿਰ।
ਇਹ ਵੀ ਸੰਦੀਪ ਜੀ ਕੱਟੀ ਬਹੁਤ ਚੰਗੀ ਆ, ਕੱਟੀ ਇੱਕ ਪੰਦਰਾਂ ਵੀਹ ਦੀ ਆ, ਦੇਣ ਵਾਲੀ ਪਚਾਨਵੇਂ ਦੀ ਜੀ।
ਹਾਂਜੀ, ਅੱਛਾ, ਪਚਾਨਵੇਂ ਹਜ਼ਾਰ ਦੀ।
ਹਾਂ, ਨੰਬਰ ਗਿਣੀ ਜਾਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਨੰਬਰ ਜੇ ਜੀ।
ਬਸ ਠੀਕ ਆ। ਨੰਬਰ ਚਾਰ ਪੰਜ ਛੇ, ਸੱਤਵੀਂ ਉਹ ਆ ਗਈ।
ਹਾਂ, ਛੇ ਨੰਬਰ ਜੇ ਜੀ। ਇਹ ਨੰਬਰ ਦੱਸ ਦੇ ਕੋਈ ਐਨਵੇਂ ਵਾਲੀ ਆ, ਫੇਰ ਕਿਸੇ ਦੇ ਘਰ ਕੋਈ ਗਲਤ ਜਾ ਵੜੇ।
ਹਾਂ ਬਸ ਨੰਬਰ ਬਿਲਕੁਲ ਨੰਬਰ ਦੱਸ ਕੇ ਇਹ ਛੇ ਨੰਬਰ ਵਾਲੀ ਆ।
ਹਾਂ, ਛੇਵੇਂ ਨੰਬਰ ਵਾਲੀ ਆ ਜੀ, ਆਹ ਪੰਜ ਵਾਲੀ ਆ ਜੀ।
ਹਾਂ, ਪੰਜ ਵਾਲੀ ਆ। ਉਧਰੋਂ ਆ ਗਈ ਸੱਤ ਨੰਬਰ ਆ।
ਹੁਣ ਵਿਖਾ ਲਓ ਜੀ ਸੱਤ। ਖੀਰੀ ਕੱਟੀ, ਦੋਂਦ ਦੇ ਦੰਦ ਇਨੇ ਇਨੇ ਕੱਢੇ ਬਾਈ ਇਹਨੇ, ਨਿੱਕੇ ਨਿੱਕੇ।
ਹਜੇ ਕੱਢੀ ਆ ਨਿੱਕੇ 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 ਨਿੱਕੇ, ਪਰ ਨਰੋਈ ਪੂਰੀ ਝੋਟੀ ਹੈ।
ਤੇ ਕੱਟੀ ਸੰਦੀਪ ਜੀ ਠੰਡੀ, ਮੈਂ ਨਾ ਨਰੋਈ ਠੰਡੀ ਸੀਲ, ਜਿੱਥੇ ਮਰਜ਼ੀ ਬੈਠੇ।
ਤੇ ਬਾਈ ਜੀ ਫਿਰ ਵੀ ਧਿਆਨ ਨਾਲ ਤੁਸੀਂ ਲੱਭ ਲੈਂਦੇ ਯਾਰ ਕੱਟੀ ਹਨਾ।
ਹਾਂਜੀ ਹਾਂਜੀ, ਲੱਭਣੀਆਂ ਪੈਂਦੀਆਂ ਜੀ, ਬਹੁਤ ਔਖਾ ਜੀ।
ਪੈਂਦਾ ਫਿਰਨਾ, ਮੈਂ ਉਹੀ ਗੱਲ ਕਰਾਂ, ਔਖਾ ਅਕਸਰ ਫਿਰ ਬੰਦੇ ਨਾਲ ਦਲਾਲ ਕਿੱਥੋਂ ਲੈਂਦੇ ਫਿਰ?
ਹਾਂ, ਸਹੀ ਗੱਲ ਹੈ ਜੀ। ਦਲਾਲ ਉਧਰੋਂ ਹੀ ਸੰਦੀਪ ਜੀ।
ਉਧਰ ਹੀ ਕੰਟੈਕਟ ਹੋਇਆ ਪਿਆ।
ਹਾਂਜੀ ਹਾਂ, ਕਨੈਕਟ ਹੋ ਜਾ।
ਵਾਹ, ਬਸ ਬਸ ਬਸ, ਨਾਲੇ ਨਗਦ ਲੈ ਕੇ ਜੋ ਮਰਜ਼ੀ ਮਿਲ ਜੇ।
ਮਹਾਰਾਜ ਦੇਣ ਵਾਲਾ ਜੀ, ਅਸੀਂ ਕਾਹਦੇ ਜੋਗੇ ਆ? ਆਪਾਂ ਨਗਦੀ ਲੈਣਾ ਜੀ, ਘਰੋਂ ਭਾਵੇਂ ਉਧਾਰ ਦੇ ਦਈਏ ਜਿਹੜੇ ਬੰਦੇ ਨਾਲ ਵਾਕਫੀ ਹੋ ਗਈ।
ਬਿਲਕੁਲ। ਹੂੰ, ਪਰ ਆ ਝੋਟੀ ਵੇਖੋ ਕਰਾਂ ਦੀ ਹੁਣ।
ਇਹ ਝੋਟੀ ਸੰਦੀਪ ਜੀ ਅਸਲ ਚੰਗੇ ਸੀਮਨ ਦੀ ਆ। ਇਹ ਉੱਥੇ ਮਾਨਸਾ ਅਮਿਤ ਰੋੜਿਆ ਵਾ, ਸੱਠ ਲੱਖ ਦਾ ਮਾਲੀ ਵਿੱਚ ਉਹਦੀ ਬੱਚੀ ਆ, ਗਰੰਟੀ ਦੇ ਨਾਲ।
ਅੱਛਾ ਅੱਛਾ,
ਅਗਲਿਆਂ ਦਾ ਘਰ ਵਾਲਿਆਂ ਦਾ ਨੰਬਰ ਦੇ ਦਾਂਗੇ।
ਬਿਲਕੁਲ ਭਾਜੀ, ਬਹੁਤ ਸੋਹਣੀ ਝੋਟੀ ਆ ਅਸਲ।
ਅਸਲ ਖੀਰੀ ਆ, ਗਿਆਰਾਂ ਬਾਰਾਂ ਕਿਲੋ ਕੱਟੀ ਕੋ ਬੋਲਾ ਆ।
ਹਾਂ, ਅੱਛਾ ਹੁਣ ਵਾਹ ਜੀ ਵਾਹ, ਵੇਖੋ ਜੀ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਆ, ਪਰ ਝੋਟੀ ਵੇਖੋ।
ਹਾਂ, ਤੇ ਠੰਡੀ ਸੀਲ ਝੋਟੀ ਅਸਲ ਸੰਦੀਪ ਜੀ ਨਾਮ ਵਾਲੀ ਆ।
ਹਾਂ ਵੇਖੋ ਬਾਜੀ, ਬਹੁਤ ਕਾਇਮ ਆ ਜੀ।
ਹਾਂਜੀ ਹਾਂਜੀ, ਅਸਲ ਸੰਦੀਪ ਜੀ ਉਹ ਏਰੀਆ ਚੋਂ ਲਿਆਂਦੀਆਂ।
ਇਹੋ ਜਿਹੀ ਝੋਟੀਆਂ ਦੁੱਧ ਕੱਢਦੀਆਂ, ਪਰ ਨਰੋਈ ਵੇਖੋ ਝੋਟੀ ਕਿੰਨੀ
ਇਹ ਸੰਦੀਪ ਜੀ ਮਾਨਸਾ ਜ਼ਿਲ੍ਹੇ ਤੋਂ ਗਾਂ ਦੀਆਂ ਝੋਟੀਆਂ ਸਾਰੀਆਂ।
ਬੜੀ ਟੌਪ ਦੀ।
ਵੇਖੋ ਕੱਟੀ ਜੀ,
ਆ ਬੜਾ
ਆ ਲੈਣਗੇ ਬਾਈ ਹੋਣੀ ਹੁਣ।
ਇਹੋ ਬਾਈ ਹੁਣੀ ਡੇ ਲੈਣ ਖਿਲਾਰੋ ਜੀ।
ਇਹ ਲੱਲੀ ਇਹ ਬਾਈ ਲਾਗੇ
ਲੈ ਲਈ ਆ।
ਵੇਖੋ ਸੰਦੀਪ ਜੀ ਕੱਟੀ ਦੀ
ਚੰਗੀ ਸੁਨੱਖੀ
ਨਹੀਂ ਨਹੀਂ,
ਸੀਲ ਦੇਖੋ ਜੀ,
ਝੋਟੀ ਕਿਤੇ।
ਬੰਬ ਪੀਸ ਆ ਬੰਬ।
ਦੇਖੋ ਸੰਦੀਪ ਜੀ ਬਹੁਤ ਜ਼ਿਆਦਾ ਠੰਡੀ ਆ।
ਤੇ ਮਾਮੜਾ ਮੂੰਹ ਮਾ ਦਿਖਾਓ। ਬਸ ਬਸ, ਸਹੀ ਗੱਲ ਹੈ ਜੀ।
ਵਿਖਾ ਲਓ ਜੀ, ਮਾੜੇ ਮਾੜੇ ਦੰਦ ਕੱਢੇ ਆ, ਅਸਲ ਢਾਈਆਂ ਸਾਲਾਂ ਦੀ ਬੱਚੀ ਆ।
ਹਾਂ ਕੱਢੇ ਆ। ਮੜਾ ਫੇਰ ਲੰਮੀ ਤੋਰੋ, ਫੇਰ ਘੁਮਾ ਕੇ ਲਿਆਓ ਇਧਰ।
ਤੋਰ ਲੰਮੀ ਜੀ, ਫੇਰ ਐਨੂੰ ਘੁਮਾ ਕੇ
ਚਲੋ ਵਿਖਾਓ ਮੜਾ ਜਾ, ਖਿੱਚੋ ਫੜੋ ਜੀ।
ਪੰਦਰਾਂ ਕਿਲੋ
ਆ ਜਾਓ ਇੱਧਰ, ਲਿਆਓ ਫੇਰ ਲਿਆਓ, ਫੇਰ ਵਿਖਾਈਏ ਭਾਈ ਜੀ, ਬਹੁਤ ਸੋਹਣੀ ਆ।
ਫੇਰ ਲਿਆ ਲਿਆ ਕੱਢ ਕੇ ਕੱਟੀ ਮਗਰ ਵੀ ਜੀ, ਮਗਰ ਵੀ ਕੱਟੀ।
ਲਿਆਓ ਫੇਰ ਲਿਆਓ, ਉਹ ਲੈ ਗਏ। ਚਲੋ ਆ ਜਾਓ, ਆ ਜਾਓ, ਲਿਆਓ।
ਇਹ ਲਿਆਉਂਦਾ ਲਿਆਉਂਦਾ
ਹਾਂ ਸਾਰੇ ਸਮਝ ਜਾਣਗੇ ਲੋਕ। ਆ ਵੇਖੋ ਕਰਾਂ ਦੇ, ਵੇਖੋ ਬਹੁਤ ਸੋਹਣੀ ਝੋਟੀ, ਦੋਂਦੀ ਵਿੱਚ ਨਿਕਲੇ ਗੱਡੀ ਹੈ ਨੀ ਝੋਟੀ ਵਾਲੇ ਨੇ। ਵੇਖੋ ਲੇਵਾ ਕਰਾਂਗੇ ਐ ਵੇਖਣੀ ਪਹਿਲੋਂ।
ਵਿਖਾ ਲਓ ਜੀ ਕੱਟੀ, ਅਸਲ ਕੱਟੀ ਆ ਜਾਤ ਵਾਲੀ ਜੀ।
ਹਾਂ ਅਸਲ ਕੱਟੀ ਆ ਪੂਰੀ ਜਾਤ ਵਾਲੀ। ਨਾਲ ਥਣ ਇਹ ਖੜਾ ਖੜਾ ਹੋ, ਇੱਥੇ ਖੜਾ ਵਿਖਾਓ ਵਿਖਾਓ ਹੁਣ ਵਿਖਾਓ।
ਵਿਖਾ ਲਓ ਜੀ ਲੇਵਾ ਹੁਣ ਵਿਖਾ ਲਓ। ਤੇ ਕੱਦ ਸੰਦੀਪ ਜੀ ਕੱਟੀ ਦਾ ਆ ਲਓ, ਲਾਗੇ ਕਰਕੇ ਦਿਖਾ ਲਓ, ਕੋਈ ਛੋਟੀ ਸਮਝ ਨਾ ਲਵੇ ਵੀ ਛੋਟੀ ਆ।
ਹਾਂ ਪੂਰੀ ਪੂਰੀ ਝੋਟੀ ਸੋਹਣੀ ਝੋਟੀ, ਖਿੱਚੋ ਫੜੋ।
ਅਸਲ ਖੀਰੀ ਕੱਟੀ ਤੇ ਪੂਰੀ ਫੁੱਲ ਵੱਡੀ ਆ ਜੀ।
ਚਲੋ ਵਿਖਾਓ।
ਘੁਮਾ ਕੇ ਵਿਖਾ ਲਓ ਜੀ ਫੇਰ।
ਨਸਲਾਂ ਬੋਲਦੇ ਭਾਜੀ, ਐਵੇਂ ਥੋੜਾ ਮੈਂ ਤਾਂ ਪਾਲੀ ਆ ਪੂਰੀ।
ਇਹ ਮਾਨਸਾ ਅਮਿਤ ਰੋੜਾ ਸੱਠ ਲੱਖ ਦਾ ਝੋਟਾ ਵਿੱਚ ਉਹਦੀ ਬੱਚੀ ਆ ਜੀ, ਗਰੰਟੀ ਦੇ ਨਾਲ।
ਹਾਂ
ਕਹਿਣ ਦੇ ਨਾਲ ਆਪਾਂ ਕਦੀ ਨਹੀਂ ਕਿਹਾ ਜੀ।
ਚਲੋ ਬੋਲੇ ਜੀ ਹਜੇ ਬਾਰਾਂ ਕਿਲੋ ਹੈ।
ਇਹ ਨਹੀਂ ਦਸ ਗਿਆਰਾਂ ਕਿਲੋ ਬੋਲਾ ਹੀ ਆ ਜੀ।
ਬੋਲਾ ਹੀ ਹੈ ਦਸ ਗਿਆਰਾਂ ਕਿਲੋ।
ਹਾਂ, ਜਮਾਂ ਤਾਜੀ ਸੂਈ ਕੋ,
ਹਾਂਜੀ ਫਿਰ
ਜਿੰਨੇ ਦੀ ਸੰਦੀਪ ਜੀ ਕਹੋ ਉਹਨੇ ਦੀ ਦੇ ਦਾਂਗੇ ਜੀ।
ਹਾਂਜੀ।
ਕੱਟੀ ਤੇ ਸੰਦੀਪ ਜੀ ਡੇਢ ਦੀ ਦੋ ਦੀ ਆ, ਹੈਗੀ ਕਿ ਨਹੀਂ ਹੈਗੀ?
ਹਾਂ ਹੈਗੀ ਆ, ਜੇ ਕਿ ਕਿਹੜੇ ਹਰਿਆਣੇ ਖੜੀ ਹੁੰਦੀ ਵਾਕਈ ਹੈਗੀ ਆ, ਹੈਗੀ ਸੀ, ਪਤਾ ਹੀ ਐ, ਇਹੋ ਝੋਟੇ ਮਿਲਦੀ ਨਹੀਂ।
ਹਾਂ, ਤੇ ਬਾਈ ਹੁਣੀ ਤੁਹਾਡੇ ਸਾਹਮਣੇ ਢਾਈ ਦੀ ਸੀ। ਹਾਂਜੀ, ਤੇ ਬਾਈ ਹੁਣੀ ਪੈਸੇ ਵੀ ਲਾ ਰਹੇ ਆ, ਚਲੋ ਤੁਹਾਡੇ ਸਾਹਮਣੇ ਲੱਗ ਰਹੇ।
ਹਾਂਜੀ ਬਿਲਕੁਲ।
ਕੱਟੀ ਦੇਣੀ ਆਪਾਂ ਇੱਕ ਵੀਹ ਦੀ।
ਇੱਕ ਵੀਹ ਦੀ ਬਸ ਠੀਕ ਆ।
ਹਾਂ, ਜੈਸ ਨੋ ਹੀ ਆ।
ਯੈਸ ਨੋ, ਇੱਕ ਲੱਖ ਵੀਹ ਹਜ਼ਾਰ ਦੀ, ਪਰ ਵੇਖਿਆ ਜਾਵੇ ਬੜੀ ਟੌਪ ਦੀ ਆ ਝੋਟੀ। ਲਿਆ ਲੋ, ਖੀਰੀ ਝੋਟੀ ਆ ਇਹਦੀ। ਹੁਣ ਤੁਸੀਂ ਹਿਸਾਬ ਲਾ ਲਓ ਇਹਨੇ ਇਹਨੇ ਦੁੱਧ ਕਿੰਨਾ ਕਰਨਾ, ਪਰ ਜਿਹੜਾ ਮੇਰਾ ਵੀਰ ਲੈ ਗਿਆ ਉਹਦਾ ਯਾਰ ਹੀ ਕਰੂਗਾ।
ਹਾਂ, ਖੀਰੀ ਝੋਟੀ ਅਸਲ। ਅੱਗੇ ਵੀ ਖੀਰੀ ਵੇਚੀ ਸੀ ਆਪਾਂ, ਅੱਗੇ ਵੀ ਖੀਰੀ ਵੇਚੀ। ਤੇ ਆਹ ਸੰਦੀਪ ਜੀ ਕੱਟੀ ਜੇ ਇਹਦੀ, ਆਹ ਕੱਟੀ, ਆਹ ਕੱਟੀ ਜੇ ਮਗਰ ਜੈਡ ਬਲੈਕ ਕੱਟੀ ਆ।
ਹਾਂ ਤੇ ਆਹ ਵੇਖੋ ਮਗਰ ਕੱਟੀ ਆ ਤੇ ਜੈਡ ਬਲੈਕ ਕੱਟੀ ਆ ਨਾਲ, ਬਹੁਤ ਟੌਪ ਦੀ ਝੋਟੀ ਆ।
ਵੇਖੋ ਆਹ ਵੇਖੋ, ਸਾਰੇ ਬੱਚੇ ਤਾਜ਼ੇ ਜੀ ਦਿਖਾ ਲਓ ਇੱਕ ਵਾਰ, ਇਹ ਨਾ ਕੋਈ ਸਮਝੇ ਵੀ ਹਰੇ ਕੋਈ ਮਹੀਨੇ ਖੰਡ ਦੀ ਸੂਈ।
ਨਹੀਂ ਨਹੀਂ ਠੀਕ ਆ ਬਾਈ ਜੀ। ਹਾਂ ਨਹੀਂ ਨਹੀਂ ਨਹੀਂ, ਬਹੁਤ ਨਸਲ ਆ ਪੂਰੀ ਜੀ।
ਜਮਾਂ ਤਾਜ਼ੀਆਂ ਕੱਟੀਆਂ, ਚਵੇਂ ਕੱਟੀਆਂ ਜੀ।
ਆਹ ਵੇਖੋ ਜਰਾ। ਚਲੋ ਠੀਕ ਆ।
ਇਹ ਸੰਦੀਪ ਜੀ ਚਲੋ ਉੱਥੇ ਤੇ ਡਰ ਗਈ ਸੀ ਨਾ।
ਹਾਂ ਹਾਂ ਆਹ ਵੇਖੋ ਚਲੋ ਮੜ ਘਰ ਪਰ ਦੀ ਬਾਈ।
ਆ ਲਓ ਜੀ, ਨਹੀਂ ਨਹੀਂ, ਡਰਨ ਡਈ ਆ ਜੀ।
ਹਾਂ, ਡਰਦੀ ਆ ਵੇਖੋ।
ਆ ਲਓ, ਆ ਲਓ, ਕੋਈ ਚੱਕਰ ਹੀ ਨਹੀਂ ਜੀ, ਜਮਾਂ ਠੰਡੀ ਆ, ਬਿਲਕੁਲ ਠੰਡੀ ਆ ਜੀ।
ਬਲ ਬਿਲਕੁਲ ਬਾਈ ਜੀ, ਬੜੇ ਬੜੀ ਨਸਲ ਹੈ ਝੋਟੀ ਦੀ।
ਹਾਂਜੀ ਹਾਂਜੀ,
ਹੁਣ ਵੇਖੋ, ਇਹੋ ਜਿਹੀ ਚੀਜ਼ਾਂ ਤੁਹਾਨੂੰ ਤੁਹਾਨੂੰ ਪੈਸੇ ਲੱਗ ਕੇ ਆਉਂਦੀਆਂ, ਪਰ ਵੇ ਉਸ ਨਾਲ ਰੇਟ ਜਾਏ।
ਪੈਸੇ ਪੂਰੇ ਲੱਗਦੇ ਜੀ। ਹਾਂ, ਆਹ ਝੋਟੀ ਵੀ ਸੰਦੀਪ ਜੀ, ਹਾਂ ਹਾਂ, ਆ ਵੀ ਝੋਟੀ ਸੰਦੀਪ ਜੀ ਸਿਰਾ ਹੀ ਆ।
ਪੈਸੇ ਨਾ ਮੈਂ ਉਹ ਵੇਚਣੇ ਝੋਟੀ। ਹਾਂ,
ਵਿਖਾ ਲਓ ਜੀ, ਕੱਢ ਲਓ।
ਆਓ ਜੀ, ਲਿਆਓ ਕਰਾਂ ਇਹ ਵੀ।
ਹਾਂ ਸੰਦੀਪ ਜੀ, ਇੱਕ ਝੋਟੀ ਆਪਾਂ ਉੱਧਰ ਖੋਲੀ ਸੀ ਨਾ, ਉਹਦਾ ਬੱਚਾ ਜੇ ਆ ਕੱਟੀ ਆ, ਨਾੜੂ ਵੀ ਦਿਖਾ ਦਿਓ ਜੀ।
ਹਾਂਜੀ ਹਾਂਜੀ, ਆ ਬਾਹਰ ਦਿਖਾਓ ਨਾਲ। ਠੀਕ ਆ।
ਇਹਦੇ ਕੋਲ ਸੰਦੀਪ ਜੀ ਦਸ ਕਿਲੋ ਦੁੱਧ ਹੈ, ਇਹਦੀ ਕੱਟੀ ਆ ਜੇ, ਆਹ ਕੱਟੀ ਜੇ ਜੀ।
ਹਾਂਜੀ, ਅੱਛਾ, ਦਸ ਕਿਲੋ ਦੁੱਧ ਆ। ਬਸ ਠੀਕ, ਤੋਰੋ।
ਦੂਜਾ ਸੂਆ, ਇਹ ਵੀ ਮਲਵੈਣ, ਅਸਲ ਮਲਵੈਣ ਜੀ।
ਮਲਵੈਨ ਝੋਟੀ ਇਹ ਵੀ ਅਸਲ ਵੇਖੋ ਕਰਾ ਦੀ।
ਨਵੀਂ ਝੋਟੀ ਪੂਰੀ ਤੇ ਮੁੱਲ ਸੰਦੀਪ ਜੀ ਅਸੀਂ ਦੇਸੀ ਵਾਲਾ ਕਰਨਾ ਇਹਦਾ।
ਅੱਛਾ,
ਹਾਂ, ਦਸ ਕਿਲੋ ਦੁੱਧ ਆ, ਜੈਸ ਨੋ ਪਚਾਸੀ ਦੀ ਆ।
ਪਚਾਸੀ ਹਜ਼ਾਰ ਦੀ।
ਹਾਂ, ਲੈ ਜੇ, ਕਿਉਂਕਿ ਠੰਡ 'ਚ ਸੰਭਾਲਣਾ ਸੀ, ਆ ਵੇਖੋ ਬੂਟ ਬਾਟ ਪਾਏ ਆ, ਸੰਭਾਲਣਾ ਔਖੀਆਂ।
ਬਸ ਠੀਕ ਆ। ਨਹੀਂ ਸੰਭਾਲੇ ਬੜੇ ਬਹੁਤ ਔਖੇ ਆ ਬਹੁਤ। ਲੈ ਚਲੋ ਕਰਾ ਦੇ। ਠੀਕ ਆ, ਆ ਜਾਓ। ਗਾਂ ਪਚਾਸੀ ਹਜ਼ਾਰ ਦੀ।
ਜੈਸ ਨੋ ਪਚਾਸੀ ਦੀ ਆ ਜੀ। ਹਾਂ, ਗਾਂ ਰਹਿ ਗਈ ਜੀ।
ਗਾਂ ਰਹਿ ਗਈ ਜੀ। ਗਾਂ ਕੱਢੋ ਜਣ ਬਾਹਰ ਕਰ।
ਵਿਖਾਲ ਦਿਓ ਜੀ, ਵਿਖਾ।
ਹਾਂ, ਬੱਚਾ ਵਿਖਾਓ।
ਬੱਚੇ ਦਾ ਜ਼ਿਆਦਾ ਕਰਦੀ। ਆਹ ਵੇਖੋ, ਅਸੀਂ ਵੀ ਸੰਦੀਪ ਜੀ ਇੱਥੇ ਲਾਗੇ ਮੰਜਾ ਡਾਇਆ ਨਿੱਘੇ ਥਾਂ ਅੱਜ।
ਵਧੀਆ ਜੀ, ਲੈ ਵੱਖਰਾ ਮਜ਼ੇ ਕਿ ਨਹੀਂ?
ਨਹੀਂ ਫਿਰ ਨਾ ਪਸ਼ੂ ਕੋਈ ਜ਼ਿਆਦਾ ਸਿਰ ਸੁਰ ਡਾ ਲੈਂਦੇ, ਥੋੜਾ ਜਿਹਾ ਔਖਾ।
ਹਾਂ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂਜੀ, ਵੱਛੀ ਸੰਦੀਪ ਜੀ ਉਹਦੀ ਉਹ ਜੇ।
ਬੱਚੀ ਮਹਾਰਾਜ ਦਿਖਾਓ ਬੱਚੀ।
ਇਹ ਸੰਦੀਪ ਜੀ ਕੱਲ ਲਿਆਂਦੀ ਅਸੀਂ, ਇਹ ਆਪਦੇ ਲਾਗੋਂ ਲਈ ਆ।
ਅੱਛਾ, ਠੀਕ ਆ।
ਇਹ ਥੋੜਾ ਜਿਹਾ ਨਾ ਘਰੇ ਰੱਖੀ ਆ, ਘਰ ਦਾ ਬਹੁਤ ਕਰਦੀ ਆ।
ਹਾਂ ਹਾਂ ਹਾਂ,
ਖੋਲੋ ਜੀ, ਤੋਰ ਖੋਲ ਕੇ।
ਉਹ ਛੱਡ ਛੁੱਟ ਤੇ ਮਾਰਦੀ ਜੀ?
ਨਾ ਨਾ ਜੀ, ਠੰਡੀ ਸੀਲ, ਕੋਈ ਰੱਸੀ ਵੀ ਨਹੀਂ ਪਵਾਊਗੀ, ਗਰੰਟੀ ਆਪਣੀ।
ਬਿਲਕੁਲ ਠੀਕ ਆ।
ਵੱਛੀ ਦਾ ਜ਼ਿਆਦਾ ਕਰਦੀ ਹੈ, ਤੁਹਾਨੂੰ ਪਤਾ ਸ਼ਾਹੀ ਵਾਲ ਹੁੰਦੀ ਆ, ਸ਼ਾਹੀ ਵਾਲ ਕਰਦੇ ਆ।
ਹਾਂ, ਉਹ ਉਹ ਕਰਦੀਆਂ ਤੁਹਾਨੂੰ ਪਤਾ ਇਹੋ ਜਿਹੀਆਂ।
ਹਾਂਜੀ ਹਾਂਜੀ।
ਦੁੱਧ ਕਿੰਨੇ ਕੁ ਬੋਲ ਦੁੱਧ ਦੁੱਧ ਜੀ?
ਬੋਲਾ ਸੰਦੀਪ ਜੀ ਇਹ ਮਤਲਬ ਪਰਸੋਂ ਦੀ ਸੂਈ ਆ, ਦਸ ਗਿਆਰਾਂ ਕਿਲੋ ਦੇ ਕਰੀਬ ਬੋਲਾ ਹੋਊਗਾ ਜੀ।
ਹਾਂ, ਠੀਕ ਆ।
ਆਪਣੇ ਕੋਲ ਰਾਤੀ ਆਈ ਆ। ਇਹ ਲਈ ਤੇ ਬਹੁਤ ਦਿਨਾਂ ਦੀ ਸੀ, ਤੇ ਫਿਰ ਮਾਲ ਆਉਂਦਾ ਆਉਂਦਾ ਰਿਹਾ ਤੇ ਸੂਪੀ ਤੇ ਲਿਆਂਦੀ ਆਪਾਂ ਕੱਲ ਹੀ ਆ।
ਹਾਂ, ਬਿਲ- ਬਿਲ- ਬਿਲਕੁਲ ਜੀ।
ਖੁੱਲ ਗਈ?
ਖੁੱਲੀ ਨਹੀਂ ਆਈ?
ਨਹੀਂ ਤਾਂ ਇੱਥੇ ਦਿਖਾ ਦਈਏ ਤੇ ਖੋਲ
ਨਹੀਂ, ਕਢਾ ਲਓ ਮਾੜਾ ਗੇੜਾ।
ਖੋਲ। ਹਾਂ
ਬਾਹਲੀ ਟਾਈਟ ਕੀਤੀ ਪਈ ਹੈ।
ਹਾਂਜੀ, ਉਹ ਫਿਰ ਪਸ਼ੂ ਸੰਦੀਪ ਜੀ ਆ ਵੇਖੋ ਕਿੱਦਾਂ ਜਕੜ ਕੇ ਬੰਨੇ ਸਾਰੇ,
ਹੂੰ,
ਤਾਜ਼ੀਆਂ ਸਾਰੀਆਂ ਸੂਈਆਂ ਜੀ।
ਅਬ ਖਾਓ ਲੇਬਰ ਮੜਥਾਂ ਮੜਥਾਂ ਤੁਹਾਨੂੰ ਵਿਖਾ ਦੋ।
ਥਣ ਥੁਣ ਲੇਵਾ ਲੂਆ ਸਾਰਾ ਕੁਛ ਹੀ ਚੰਗਾ ਜੀ ਇਹਦਾ।
ਠੀਕ ਆ।
ਚਾਰ ਦੰਦ ਆ, ਪਹਿਲਾ ਸੂਆ ਜੀ।
ਚਾਰ ਦੰਦ ਦਾ ਪਹਿਲਾ ਸੂਆ ਨਾਲੇ।
ਤੇ ਮੁੱਲ ਵੀ ਸੰਦੀਪ ਜੀ ਛੋਟਾ ਜਿਹਾ ਇਹਦਾ, ਜੈਸ ਨੋ ਪੰਤਾਲੀ ਦੀ ਆ।
ਹਾਂਜੀ, ਪੰਤਾਲੀ ਹਜ਼ਾਰ ਦੀ।
ਹਾਂ,
ਚਲੋ ਠੀਕ ਹੈ ਫਿਰ।
ਖੁੱਲੂਗੀ? ਖੁੱਲ ਗਈ, ਖੁੱਲ ਗਈ, ਖੁੱਲ ਗਈ। ਲਿਆ ਫਿਰ ਪਿਆਰ ਜੇ ਨਾਲ ਲਿਆ ਕੱਢ ਕੇ ਹੌਲੀ ਜੀ।
ਪੰਤਾਲੀ ਹਜ਼ਾਰ ਦੀ ਹੈ, ਵੇਖ ਲਓ, ਲਾਸਟ ਪੀਸ ਹੀ ਹੈ ਜੀ।
ਲਾਸਟ ਪੀਸ ਸੀ ਜੀ।
ਚਲੋ ਠੀਕ ਆ।
ਹਾਂਜੀ ਹਾਂਜੀ।
ਕੱਟੀ ਵਾਹ ਪਲ ਗਈ ਨਾ।
ਕੱਟੀ ਵੇਖ ਲਓ ਸੰਦੀਪ ਜੀ, ਵਿਖਾ ਲਓ ਹੁਣ, ਐ ਬਣਾਤੀ ਆ, ਸਾਂਭ ਦਾ ਮੁੱਲ ਆ ਜੀ।
ਨਾ ਸਾਂਭ ਸੰਭਾਲ ਨਾਲ ਹੀ ਬਣਦਾ ਜੀ, ਕੋਈ ਵੀ ਚੀਜ਼ ਲਾ ਲਓ।
ਹਾਂ, ਹੁਣ ਥੋੜੇ ਜਿਹੇ ਸਿਆਲ ਦੇ ਵਿੱਚ ਥੋੜੀ ਜਿਹੀ ਸਾਂਭ ਘਟ ਜਾਣੀ ਆ।
ਬਿਲਕੁਲ ਜੀ। ਨਹੀਂ ਨਹੀਂ, ਕੋਈ ਕੋਈ ਸੰਭਾਲ ਨਹੀਂ ਕਰ ਰਹੇ ਜੀ ਆਪਾਂ।
ਸਾਂਭ ਅਸੀਂ ਬਹੁਤ ਕਰਦੇ ਆ। ਲੋਕੀ ਸੰਦੀਪ ਜੀ ਪਾਉਂਦੇ ਆ ਛੋਲੇ ਛਿਲਕਾ, ਅਸੀਂ ਨੱਬੇ ਰੁਪਈਏ ਲੈ ਕੇ ਛੋਲੇ ਵੰਡ ਚ ਪਾ ਕੇ ਲਿਆਉਂਦੇ।
ਹੂੰ ਛੋਲੇ ਪਾਣੇ ਪੈਣੇ।
ਆਹ ਵੇਖ ਲਓ, ਵੰਡ ਹੁਣੇ ਬਣਾ ਕੇ ਆਇਆ, ਤੇ ਵੰਡ ਤੋਂ ਬਗੈਰ, ਸਾਂਭ ਤੋਂ ਬਗੈਰ ਬਣਦਾ ਨਹੀਂ।
ਹਾਂ, ਹੁਣੇ ਪਾਇਆ, ਸਹੀ ਗੱਲ ਹੈ, ਪਤਾ ਮੈਨੂੰ। ਆ ਗੱਡੀ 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 ਹੁਣੇ ਆਈ ਆ।
ਹਾਂ, ਗੱਡੀ ਬਾਈ ਨੇ ਲਿਆਂਦੀ ਆ ਹੁਣੇ।
ਖੁੱਲਦੀ ਹੈ ਕਿ ਨਹੀਂ ਜੀ? ਚਲੋ ਰਹਿਣ ਦਿਓ ਫਿਰ। ਚਲੋ ਆ ਵਿਖਾ ਲਓ, ਥਾਂ ਤੁਹਾਨੂੰ ਵਿਖਾ ਦਿਓ, ਖੁੱਲੀ ਨਹੀਂ ਵੈਸੇ।
ਚਲੋ ਦਿਖਾ ਲਓ ਜੀ, ਇਦਾਂ ਦਿਖਾ ਲਓ। ਵਸੀ ਮਗਰ ਆ ਜੀ।
ਹਾਂ, ਚਲੋ ਚਲੋ ਆਪ ਬਸ ਠੀਕ ਆ।
ਠੀਕ ਹੈ ਜੀ। ਕੋਈ ਲਊਗਾ ਸੰਦੀਪ ਜੀ, ਓਕੇ ਆ ਸਾਰਾ ਕੁਝ, ਚੋਣ ਚਾਣ ਇੱਕ ਨੰਬਰ, ਠੰਡੀ ਸੀਲ, ਚਵਾ ਕੇ ਆਊਗਾ ਗੱਡੀ ਵਾਲਾ ਸਾਡਾ, ਕੋਈ ਆਨਲਾਈਨ ਮੰਗਾ ਲਊ ਤੇ।
ਬਿਲਕੁਲ। ਚਲੋ ਠੀਕ ਹੈ, ਠੀਕ ਹੈ ਬਾਈ ਜੀ।
ਠੀਕ ਹੈ ਜੀ।
ਬੋਲੋ ਫਿਰ ਨੰਬਰ ਸਪੀਡ ਨਾਲ,
ਨੰਬਰ ਜੀ, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਕਰਾਂ ਦੇ। ਨੰਬਰ ਇੱਕ ਵਾਰ ਫਿਰ ਬੋਲ ਦਿਓ
ਠੀਕ ਹੈ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਸਪੀਡ ਨਾਲ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।